ਜਿਹੜੀ ਕੱਲ੍ਹ ਘਟਨਾ ਹੋਈ ਆ Kangna Ranaut ਤੇ ਕੁਲਵਿੰਦਰ ਕੌਰ ਦਾ ਜਿਹੜਾ ਚੱਕਰ ਹੋਇਆ ਆ, ਕੰਗਣਾ ਦੇ ਥੱਪੜ ਵੱਜਾ ਕਿ ਪਤਾ ਨਹੀਂ ਨਹੀਂ ਵੱਜਾ, ਪਰ ਸਾਰੇ ਪੰਜਾਬ ਕੁਲਵਿੰਦਰ ਕੌਰ ਦੇ ਪਿੱਛੇ ਹੋ ਗਿਆ, ਸਪੋਰਟ 'ਚ ਹੋ ਗਿਆ ਤੇ ਬਹੁਤ ਸਾਰੇ ਹਿੰਦੂ ਭਾਸ਼ੀ ਹਿੰਦੁਸਤਾਨ ਦੇ ਵੱਖ-ਵੱਖ ਖੇਤਰਾਂ ਵਿੱਚੋਂ ਜੋ ਲੋਕ ਆ, ਉਹ ਵੀ ਕੁਲਵਿੰਦਰ ਕੌਰ ਦੀ ਹੀ ਸਪੋਰਟ ਕਰ ਰਹੇ ਆ। ਪਰ ਪਰ ਦੁੱਖ ਦੀ ਗੱਲ ਇੱਥੇ ਆ ਵੀ ਕੋਈ ਵੀ ਪੰਜਾਬੀ ਕਲਾਕਾਰ ਕੁਲਵਿੰਦਰ ਸਿੰਘ ਦੀ ਕੁਲਵਿੰਦਰ ਕੌਰ ਦੀ ਸਪੋਰਟ ਵਿੱਚ ਨਹੀਂ ਬੋਲਿਆ। ਕੋਈ ਵੀ ਕਲਾਕਾਰ ਕੁਲਵਿੰਦਰ ਕੌਰ ਦੀ ਸਪੋਰਟ ਵਿੱਚ ਨਹੀਂ ਬੋਲਿਆ, ਨਾ ਹੀ ਕੋਈ ਨੇਤਾ ਬੋਲਿਆ, ਨਾ ਹੀ ਕੋਈ ਹੋਰ ਵੱਡੀ ਹਸਤੀ ਬੋਲੀ। ਜਦ ਕਿ ਹਿੰਦੁਸਤਾਨ ਦੇ ਵੱਖ-ਵੱਖ ਜਗ੍ਹਾ ਤੋਂ, ਪੰਜਾਬ ਤੋਂ ਤਾਂ ਹੈ ਹੀ ਹੈ ਆ, ਹਿੰਦੁਸਤਾਨ ਦੇ ਵੱਖ-ਵੱਖ ਜਗ੍ਹਾ ਤੋਂ ਜਿਹੜੀ ਜਨਤਾ ਆ ਉਹ ਕੁਲਵਿੰਦਰ ਕੌਰ ਦੇ ਪੱਖ ਵਿੱਚ ਪੋਸਟਾਂ ਪਾ ਰਹੀ ਆ, ਕਮੈਂਟ ਉਹਦੇ ਪੱਖ ਵਿੱਚ ਪਾ ਰਹੀ, ਕਿਉਂਕਿ ਕੰਗਣਾ ਬਹੁਤ ਜ਼ਿਆਦਾ ਆਵਾ ਤਵਾ ਬੋਲਦੀ, ਲੋਕੀ ਇਹਨੂੰ ਨਫ਼ਰਤ ਹੀ ਕਰਦੇ ਸੀ, ਹੈ ਨਾ। ਭਾਵੇਂ ਉਹ ਠੀਕ ਆ ਨੇਤਾ ਬਣ ਗਈ ਆ, ਪਹਿਲੋਂ ਸੁਪਰਸਟਾਰ ਸੀ ਹਿੰਦੀ ਫਿਲਮਾਂ 'ਚ, ਹੁਣ ਨੇਤਾ ਬਣ ਗਈ ਆ, ਪਰ ਲੋਕ ਉਹਦੇ ਖਿਲਾਫ ਹੀ ਆ ਉਹਦੀ ਬੋਲਬਾਣੀ ਤੋਂ। ਪਰ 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 ਕੋਈ ਵੀ ਚੰਡੀਗੜ੍ਹ ਦਾ ਕਲਾਕਾਰ, ਲੋਕੀ ਹੁਣ ਅਕਸਰ ਕਮੈਂਟਾਂ 'ਚ ਗਾਲਾਂ ਕੱਢਦੇ ਆ ਵੀ ਇਹ ਨਚਾਰ ਆ, ਇਹ ਨਚਾਰ ਆ, ਇਹ ਦਸ ਦਸ ਪੰਦਰਾਂ ਪੰਦਰਾਂ ਲੱਖ ਲੈ ਕੇ ਸਿਰਫ ਨੱਚਣ ਵਾਲੇ ਹੀ ਆ, ਇਹਨਾਂ ਨੂੰ ਲੋਕਾਂ ਨੇ ਐਵੇਂ ਹੀ ਹੀਰੋ ਬਣਾਤਾ, ਲੋਕੀ ਸਮਝ ਬੈਠੇ ਸ਼ਾਇਦ ਇਹ ਹੀਰੋ ਆ। ਤੇ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਕੋਈ ਹੀਰੋ ਹਾਰੋ ਨਹੀਂ ਹੈਗੇ ਸਾਡੇ, ਇਹ ਸਭ ਜ਼ੀਰੋ ਆ। ਇਹ ਸਭ ਨਚਾਰ ਮਹਿਕਮਾ ਘਟੀਆ ਲੋਕ ਆ, ਐਨ ਆਰ ਆਈਆਂ ਨੂੰ ਲੁੱਟਣ ਵਾਲੇ, ਲੜਕੀਆਂ ਦਾ ਸ਼ੋਸ਼ਣ ਕਰਨ ਵਾਲੇ, ਬਸ ਇੱਥੋਂ ਤੱਕ ਹੀ ਸੀਮਤ ਆ ਇਹ ਨਚਾਰ ਲੋਕ। ਇਸ ਤੋਂ ਇਲਾਵਾ ਕੋਈ ਹੋਰ ਲੋਕਾਂ ਨੂੰ ਉਮੀਦ ਇਹਨਾਂ ਦੀ ਨਹੀਂ ਰਹੀ, ਹੈਨਾ। ਤੇ ਵੀਰੋ ਹੁਣ ਸਹੀ ਕੀ ਆ, ਗਲਤ ਕੀ ਆ, ਉਹ ਤਾਂ ਮੈਨੂੰ ਪਤਾ ਨਹੀਂ, ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਉੱਦਾਂ ਦੇ ਕਲਾਕਾਰ ਬੜੀਆਂ ਫੁਕਰੀਆਂ ਮਾਰਦੇ ਆ, ਹੁਣ ਕੋਈ ਨਹੀਂ ਬੋਲਿਆ। ਇਹ ਸਾਰੇ ਕੰਗਣਾ ਤੋਂ ਡਰ ਗਏ, ਸਾਰੇ ਕਲਾਕਾਰ ਕੰਗਣਾ ਤੋਂ ਡਰ ਗਏ, ਕੋਈ ਡਰਦਾ ਬੋਲਣ ਨਹੀਂ ਡਿਆ, ਕਿਸੇ ਦਾ ਬਿਆਨ ਨਹੀਂ ਆਇਆ, ਕਿਸੇ ਦਾ ਕੁਲਵਿੰਦਰ ਕੌਰ ਦੇ ਬਿਆਨ ਪੱਖ ਵਿੱਚ ਬਿਆਨ ਨਹੀਂ ਆਇਆ। ਮੈਂ ਕੱਲ੍ਹ ਦਾ ਅੱਜ ਵੀ ਫੇਸਬੁੱਕ ਵੇਖਣ ਡਿਆ ਸੀ, ਕੱਲ੍ਹ ਦਾ ਵੀ ਵਿਹਲਾ, ਮੈਂ ਇਹੋ ਹੀ ਕੰਮ ਕਰਦਾ ਰਹਿੰਦਾ, ਫੇਸਬੁੱਕ YouTube ਹੀ। ਕਿਸੇ ਇੱਕ ਨੇ ਬਿਆਨ ਨਹੀਂ ਦਿੱਤਾ ਵੀਰੋ, ਕਿਸੇ ਇੱਕ ਨੇ ਵੀ ਬਿਆਨ ਦਿੱਤਾ ਹੋਵੇ। ਤੇ ਇਹ ਲੋਕ ਪੈਸਾ ਕਿੱਥੋਂ ਕਮਾਉਂਦੇ ਆ? ਆਮ ਜਨਤਾ, ਤੁਹਾਡੇ ਸਾਡੇ ਲੋਕਾਂ ਤੋਂ। ਹਾਂਜੀ, ਇਹਨਾਂ ਦੀ ਰੋਜੀ ਰੋਟੀ ਕਿਵੇਂ ਚੱਲਦੀ ਆ? ਤੁਹਾਡੇ ਸਾਡੇ ਲੋਕਾਂ ਤੋਂ, ਪੰਜਾਬੀ ਲੋਕਾਂ ਤੋਂ। ਇਹ ਕਾਰਾਂ 'ਚ ਕਿੱਥੋਂ ਘੁੰਮਦੇ ਆ? ਪੰਜਾਬ ਦੇ ਲੋਕਾਂ ਦੀ ਵਜ੍ਹਾ ਨਾਲ, ਹੈ ਨਾ, ਕਿਰਤੀਆਂ ਦੀ ਵਜ੍ਹਾ ਨਾਲ। ਪਰ ਜਦੋਂ ਪੰਜਾਬ ਦੇ ਲੋਕਾਂ ਦੇ ਹੱਕ ਵਿੱਚ ਖੜ੍ਹਾ ਹੋਣਾ ਹੁੰਦਾ ਵਾ, ਉਦੋਂ ਇਹ ਪਤਾ ਨਹੀਂ ਕਿੱਥੇ ਲੁਕ ਜਾਂਦੇ ਆ। ਤਾਂਹੀਓ ਲੋਕੀ ਹੁਣ ਇਹਨਾਂ ਨੂੰ ਨਚਾਰ ਕਹਿਣ ਲੱਗ ਪਿਆ ਤੇ ਇਹਨਾਂ ਨੂੰ ਕੋਈ ਸੁਣਦਾ ਵੀ ਹੈ ਨਹੀਂ ਜ਼ਿਆਦਾ, ਨਫ਼ਰਤ ਕਰਨ ਲੱਗ ਪਿਆ ਲੋਕੀ, ਕਿਉਂਕਿ ਇਹਨਾਂ ਦੀ ਜਿਹੜੀਆਂ ਅਸਲੀਅਤਾਂ ਸਾਹਮਣੇ ਆਈ ਜਾਂਦੀਆਂ ਕਿ ਅਸਲ ਵਿੱਚ ਚੀਜ਼ ਕੀ ਆ। ਇਹਨਾਂ ਕਿੱਡਾ ਕਲਚਰ ਦਾ ਗੰਦ ਪਾਇਆ ਸੀ, ਪੰਜਾਬ 'ਚ ਨਸ਼ਾ ਹੀ ਨਸ਼ਾ ਹੋ ਗਿਆ, ਪੰਜਾਬ ਨਸ਼ੇ ਦੀ ਮੰਡੀ ਬਣ ਗਿਆ, ਪਰ ਇਹਨਾਂ ਨੇ ਇੱਕ ਫਿਲਮ ਤੱਕ ਨਹੀਂ ਬਣਾਈ ਪਿਛਲੇ ਪੰਦਰਾਂ ਸਾਲਾਂ 'ਚ ਵਿੱਚ ਵੀ ਨਸ਼ਾ ਇੱਥੇ ਵਰਤਾਇਆ ਜਾਂਦਾ ਆ, ਨਸ਼ੇ ਦੀ ਮਾਰਕੀਟ ਬਣੀ ਹੋਈ ਆ। ਬਸ ਉਹੀ ਛਣਕਾਟਾ ਹੀ ਦਿਖਾਈ ਗਿਆ, ਛਣਕਾਟਾ ਹੀ ਲੋਕਾਂ ਨੂੰ ਨਾ। ਕੋਈ ਇਹਨਾਂ ਪੰਜਾਬ ਦਾ ਨਹੀਂ ਵਿਖਾਇਆ ਵੀ ਪਾਣੀ ਦਾ ਜਿਹੜਾ ਘਟਦਾ ਜਾਂਦਾ ਆ, ਨਸ਼ੇ ਵੱਧ ਗਏ ਆ, ਖੇਡਾਂ 'ਚ ਘਟ ਗਏ ਆ, ਜਵਾਨੀ ਖਰਾਬ ਹੋ ਰਹੀ ਆ, ਕੁੜੀਆਂ ਜਿਹੜੀਆਂ ਉਹਨਾਂ ਨੂੰ ਮਾੜੇ ਕੰਮ ਕਰਨੇ ਪੈ ਰਹੇ ਵਿਦੇਸ਼ਾਂ 'ਚ। ਕੋਈ ਚੀਜ਼ ਇਹਨਾਂ ਵਿਖਾਈ ਨਹੀਂ, ਸਿਰਫ ਪੈਸੇ ਕਮਾਏ ਇਹਨਾਂ ਲੋਕਾਂ ਨੇ। ਇਸੇ ਵਾਸਤੇ ਲੋਕ ਹੁਣ ਇਹਨਾਂ ਵਿਚਾਰਾਂ ਨੂੰ ਨਫ਼ਰਤ ਕਰਨ ਲੱਗ ਪਏ ਆ ਵੀਰੋ।